ਹਰ ਇੱਕ ਬੰਦੇ ਨੂੰ insurance ਦੇ ਅੰਦਰ ਲਿਆਂਦਾ ਜਾਵੇ। ਰੱਬ ਨਾ ਕਰੇ ਕਿਸੇ ਨਾਲ ਵੀ ਉਨੀ ਇੱਕੀ ਗੱਲ ਹੋ ਜਾਵੇ ਤਾਂ ਘੱਟੋ ਘੱਟ ਪੰਜ ਸੱਤ ਲੱਖ ਰੁਪਏ ਉਹਨਾਂ ਦੇ ਘਰ ਹੀ ਪਹੁੰਚ ਜਾਵੇ, ਤਾਂ ਕਿ ਉਹਨਾਂ ਦੇ ਪਿੱਛੇ ਵਾਲਿਆਂ ਦਾ ਗੁਜ਼ਾਰਾ ਤਾਂ ਹੋ ਜਾਵੇ, ਕਿਉਂਕਿ ਗੱਡੀਆਂ ਵਾਲਿਆਂ ਦਾ ਸਹਾਰਾ ਕਿਤੇ ਨਹੀਂ ਹੈ। ਗੱਡੀਆਂ ਦੇ ਰੇਟ ਘਟਾਉਣ ਨੂੰ, ਘੱਟ ਕਰ ਲਓ ਜੀ, ਐਦਾਂ ਕਰ ਲਓ ਜੀ, ਉੱਦਾਂ ਕਰ ਲਓ ਜੀ, ਦਬਾਉਣ ਨੂੰ ਸਾਰੇ ਹੈ, ਪਰ ਮਦਦ ਕਰਨ ਨੂੰ ਹੱਥ ਕਿਸੇ ਦਾ ਨਹੀਂ ਹੈ। ਇਹ ਸਾਡੇ ਕੋਲ ਮਸੀਹਾ ਬਣ ਕੇ ਆਏ ਨੇ ਕਿ ਅਸੀਂ ਮਦਦ ਕਰਾਂਗੇ ਤੁਹਾਡੇ ਟਰੱਕ ਡਰਾਈਵਰਾਂ ਦੀ, ਵੀਰਾਂ ਦੀ, ਮਾਲਕਾਂ ਦੀ। ਮੈਂ ਇਹਨਾਂ ਨੂੰ ਕਿਹਾ, ਆਓ ਸਾਡੇ ਸਾਰਿਆਂ ਦੀ insurance ਕਰ ਦਿਓ ਤਾਂ ਕਿ ਮੇਰੀ ਵੀ ਟੈਨਸ਼ਨ ਘਟ ਜਾਵੇ। ਰੱਬ ਨਾ ਕਰੇ ਕਦੀ ਉਨੀ ਇੱਕੀ ਗੱਲ ਹੋਵੇ ਤਾਂ B P C L ਦਾ ਬੇਸ਼ੱਕ ਨਾਮ ਹੋਵੇ, ਪਰ ਸਾਡੇ ਬੰਦੇ ਨੂੰ ਪੰਜ ਸੱਤ ਲੱਖ ਰੁਪਏ ਘਰੇ ਮਿਲ ਜੇ, ਉਹਦਾ ਗੁਜ਼ਾਰਾ ਚੱਲ ਜਾਵੇ। ਤੁਹਾਨੂੰ ਸਾਰਾ ਕੁਝ ਚੈੱਕ ਕਰਾਵਾਂਗੇ, ਕਿਉਂਕਿ ਮੈਂ ਯੂਨੀਅਨ ਦੇ ਰਿਕਾਰਡ ਦੇ ਨਾਲ ਨਾਲ ਇੱਕ ਆਪਣਾ ਰਿਕਾਰਡ ਵੀ ਬਣਾਉਂਦਾ, ਜਿਹੜਾ ਮੈਂ ਪਰਸਨਲ ਰਿਕਾਰਡ ਰੱਖਦਾ। ਮੈਨੂੰ ਸ਼ੁਰੂ ਤੋਂ ਆਦਤ ਹੈ। ਪ੍ਰਮਾਤਮਾ ਨੇ ਜਦ ਵੀ ਮੈਨੂੰ ਬਲ ਬਖਸ਼ਿਆ, ਜਦੋਂ ਅੱਗੇ ਭੇਜਿਆ, ਕਿਉਂਕਿ ਮੈਂ ਵੀ ਤੁਹਾਡੇ ਵਿੱਚ ਦਾ ਹੀ ਹੈ, ਤੁਹਾਡੇ ਨਾਲ ਹੀ ਟਰੱਕ ਚਲਾਉਂਦਾ ਰਿਹਾ। ਬਹੁਤ ਸਾਰੇ ਬਜ਼ੁਰਗ ਇੱਥੇ ਬੈਠੇ ਆ ਜਿਨ੍ਹਾਂ ਦੇ ਮੈਂ ਨਾਲ ਆਪਣੀ ਗੱਡੀ ਲੈ ਕੇ ਜਾਂਦਾ ਰਿਹਾ। ਉਹਨਾਂ ਦਾ ਆਸ਼ੀਰਵਾਦ ਕਰਕੇ ਅੱਜ ਸਾਡਾ ਸਾਰਾ ਕੁਝ ਠੀਕ ਚੱਲ ਰਿਹਾ। ਇਹ ਐਫ ਡੀ ਕੋਈ ਵੀ ਮੇਰਾ ਡਰਾਈਵਰ ਮਾਲਕ, ਮੈਂ ਇਹਦਾ WhatsApp ਇੱਕ ਫੋਟੋ ਕਾਪੀ ਕਰਕੇ ਗਰੁੱਪ 'ਚ ਜ਼ਰੂਰ ਪਾਵਾਂਗਾ। ਕੋਈ ਵੀ ਇਹਨੂੰ ਵੈਰੀਫਾਈ ਕਰਾਉਣਾ ਚਾਹੁੰਦਾ, ਯੂਕੋ ਬੈਂਕ ਨਾਲ ਹੀ ਹੈ। ਬ੍ਰਹਮਪੁਰ ਦੇ ਰਹਿਣ ਵਾਲੇ ਵੀ ਬਹੁਤ ਹੈ, ਸਾਡੇ ਵਾਈਸ ਪ੍ਰਧਾਨ ਜੀ ਵੀ ਇੱਥੇ ਦੇ ਹੀ ਹੈ, ਆਪ ਹੀ ਕਰਾ ਕੇ ਆਏ ਇੱਥੇ। ਜਿਹਨੇ ਵੀ ਚੈੱਕ ਕਰਨੀ ਹੋਵੇ ਜਦ ਮਰਜ਼ੀ ਕਰੇ।
ਸੁਪਿੰਦਰ ਜੱਜੀ ਨੰਗਲ ਤੋਂ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਅੱਜ ਟਰੱਕ ਯੂਨੀਅਨ ਨੰਗਲ ਵੱਲੋਂ ਆਪਣੇ ਪੈਟਰੋਲ ਪੰਪ B P C ਦੇ ਉੱਤੇ ਟਰੱਕ ਆਪਰੇਟਰਾਂ ਅਤੇ ਡਰਾਈਵਰਾਂ ਦੇ ਵਾਸਤੇ ਕੀ ਕੀ ਸਹੂਲਤ B P C ਦੇ ਪੰਪ ਵੱਲੋਂ ਦਿੱਤੀ ਜਾ ਰਹੀ ਹੈ, ਇਸ ਲਈ ਤਮਾਮ ਜਾਣਕਾਰੀ ਦੇਣ ਲਈ ਸਾਡੇ ਨਾਲ ਟਰੱਕ ਯੂਨੀਅਨ ਦੇ ਪ੍ਰਧਾਨ ਰੋਹਿਤ ਕਾਲੀਆ ਜੀ ਨੇ, ਸੋ ਗੱਲਬਾਤ ਕਰਾਂਗੇ।
ਸਰ, ਜਿਹੜਾ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ ਹੈ B P C L ਵੱਲੋਂ, ਇੱਕ ਫੈਸਿਲਿਟੀ ਟਰੱਕ ਵੀਰਾਂ ਲਈ, ਮਾਲਕਾਂ ਲਈ ਦਿੱਤੀ ਜਾ ਰਹੀ ਹੈ, ਜਿਸ ਫੈਸਿਲਿਟੀ ਦੇ ਵਿੱਚ ਪੰਜ ਲੱਖ ਰੁਪਏ ਦੀ insurance ਡਰਾਈਵਰ ਦੀ ਤੇ ਦੋ ਲੱਖ ਰੁਪਏ ਦੀ insurance ਕਲੀਨਰ ਦੀ ਕੀਤੀ ਜਾਂਦੀ ਹੈ, ਅਗਰ ਉਹ ਇਹਨਾਂ ਦਾ ਇੱਕ insurance ਕਾਰਡ ਬਣਵਾ ਲੈਂਦਾ। ਜਿਹੜਾ ਕਾਰਡ ਹੈ ਉਹਦੇ ਵਿੱਚ ਇੱਕ ਤਾਂ insurance ਹੋ ਜਾਏਗੀ, ਦੂਜਾ ਜਿੱਦੇ ਪ੍ਰਤੀ ਲੀਟਰ ਜਿੰਨਾ ਵੀ ਤੇਲ ਉਹ ਸਾਤੋਂ ਪਵਾਉਣਗੇ ਪੰਪ ਤੇ, ਉਹਨਾਂ ਨੂੰ ਚਾਲੀ ਪੈਸੇ ਪ੍ਰਤੀ ਲੀਟਰ ਰਿਬੇਟ ਉਹਦੇ ਅਕਾਊਂਟ 'ਚ ਦੁਬਾਰਾ ਆਉਂਦੀ ਰਹੇਗੀ। ਪਹਿਲਾ ਬੈਨੀਫਿਟ ਜਿਹੜਾ ਹੈਗਾ insurance ਦਾ ਹੈ, ਸਾਡੇ ਲਈ ਇਹ ਬਹੁਤ ਇੰਪੋਰਟੈਂਟ ਹੈ ਸਰ, ਕਿਉਂਕਿ ਮੇਰੀ ਯੂਨੀਅਨ 'ਚ ਬਹੁਤ ਸਾਰੇ ਟਰੱਕ ਵੀਰ ਜਿਹੜੇ ਕਿ ਪਿੱਛੋਂ ਬਹੁਤ ਗਰੀਬ ਨੇ, ਉਹਨਾਂ ਕੋਲ ਡਰਾਈਵਰੀ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੈ। ਹੁੰਦਾ ਕੀ ਹੈ, ਪਿਛਲੇ ਦੋ ਸਾਲ 'ਚ ਮੈਂ ਦੇਖਿਆ ਬਹੁਤ ਸਾਰੇ ਡਰਾਈਵਰ ਵੀਰਾਂ ਨਾਲ ਮਿਸ ਹੈਪਨਿੰਗ ਹੋਈ ਹੈ, ਕਈਆਂ ਦੀ ਡੈਥ ਹੋ ਗਈ ਹੈ ਐਕਸੀਡੈਂਟਲ, ਕਈਆਂ ਦਾ ਕੁਛ ਨਾ ਕੁਛ ਹੱਥ ਪੈਰ ਟੁੱਟ ਗਿਆ ਹੈ। ਮੈਂ ਬਹੁਤ ਸਮੇਂ ਤੋਂ ਸੋਚ ਰਿਹਾ ਸੀਗਾ ਕਿ ਕੁਛ ਇਹੋ ਜਿਹਾ ਕਰਾਂ ਇਹਨਾਂ ਲਈ ਕਿ ਕੋਈ ਨਾ ਕੋਈ ਰਸਤਾ ਮੈਨੂੰ ਮਿਲੇ ਤਾਂ ਕਿ ਇਹਨਾਂ ਦੀ ਮੈਂ insurance ਕਰਵਾ ਪਾਵਾਂ, ਕਿਉਂਕਿ ਕੁਛ ਇਹੋ ਜਿਹੇ ਘਰਾਂ 'ਚ ਵੀ ਮੈਂ ਗਿਆ ਉਹਨਾਂ ਦੀ ਮ੍ਰਿਤੂ ਤੋਂ ਬਾਅਦ ਕਿ ਜਿਨ੍ਹਾਂ ਕੋਲ ਖਾਣ ਲਈ ਵੀ ਪੈਸੇ ਨਹੀਂ। ਫਿਰ ਮੈਂ ਸੋਚਿਆ ਕਿ ਅਗਰ ਕੋਈ insurance ਹੋ ਜੇ, ਅਗਰ ਕੁਝ ਉਹਨਾਂ ਨੂੰ ਬੈਨੀਫਿਟ ਪਿੱਛੋਂ ਮਿਲ ਜੇ ਤਾਂ ਉਹਨਾਂ ਦੇ ਵੀ ਚੰਗਾ ਹੋ ਜਾਏਗਾ ਤੇ ਸਾਨੂੰ ਵੀ ਵਧੀਆ ਲੱਗੇਗਾ।
ਕਿਉਂਕਿ ਡਰਾਈਵਰ ਬੰਦੇ ਦਾ ਅਗਰ ਕੋਈ ਵੀ ਕੁਝ ਵੀ ਮਿਸਹੈਪਨਿੰਗ ਹੋ ਜਾਂਦੀ ਹੈ, ਕੋਈ ਹੱਥ ਪੈਰ ਕਿਤੇ ਫ੍ਰੈਕਚਰ ਹੋ ਜਾਂਦਾ ਹੈ, ਉਹਨਾਂ ਨੂੰ ਪਿੱਛੇ ਰੋਟੀ ਖਵਾਉਣ ਵਾਲਾ ਕੋਈ ਨਹੀਂ।
ਜੀ।
ਇਹ ਮੈਂ ਕਾਫੀ ਵਾਰ ਕਾਫੀ ਲੋਕਾਂ ਨਾਲ ਗੱਲਬਾਤ ਕੀਤੀ। ਇਸ ਵਾਰ B P C L ਨਾਲ ਗੱਲ ਚੱਲ ਰਹੀ ਸੀਗੀ, ਇਹਨਾਂ ਨੇ ਕੁਝ ਮੈਨੂੰ ਟਾਰਗੇਟ ਦਿੱਤੇ। ਇਹ ਕਹਿੰਦੇ ਪੰਪ ਦੇ ਟਾਰਗੇਟ ਵਧਾਓ, ਕੁਝ ਐਵਰੇਜ ਜ਼ਿਆਦਾ ਕਰੋ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਸਰ, ਦੋ ਹਜ਼ਾਰ ਬਾਈ ਚ ਜਿੱਥੇ ਤੀਹ ਹਜ਼ਾਰ ਲੀਟਰ ਤੇਲ ਵਿਕਦਾ ਸੀਗਾ, ਤਿੰਨ ਟੈਂਕਰ ਮਹੀਨੇ ਦੇ ਲੱਗਦੇ ਸੀਗੇ, ਦੋ ਹਜ਼ਾਰ ਚੌਵੀ ਚ ਉਹ ਤੇਲ ਵੱਧ ਕੇ ਇੱਕ ਲੱਖ ਵੀਹ ਹਜ਼ਾਰ ਲੀਟਰ ਅਸੀਂ ਕਰ ਦਿੱਤਾ।
ਜੀ।
ਗਿਆਰਾਂ ਗਿਆਰਾਂ ਟੈਂਕਰ ਹਰ ਮਹੀਨੇ ਸਾਡੇ ਤੇਲ ਦੇ ਲੋਕਾਂ ਨੂੰ ਅਸੀਂ ਇੱਥੇ ਸੇਲ ਕਰ ਰਹੇ ਹਾਂ।
ਤੇ ਪ੍ਰਧਾਨ ਜੀ, ਤੁਹਾਡੇ ਇੱਥੇ ਟੋਟਲ ਗੱਡੀਆਂ ਕਿੰਨੀਆਂ?
ਸਰ, ਸਾਡੇ ਕੋਲ ਤਕਰੀਬਨ ਇੱਕ ਹਜ਼ਾਰ ਟਰੱਕ ਹੈ ਤੇ ਕੁਝ ਸਾਡੇ ਕੋਲ ਟਰਾਲੇ ਵੀ ਨੇ ਜਿਹੜੇ ਯੂਨੀਅਨ 'ਚ ਨਹੀਂ ਚੱਲਦੇ, ਲੇਕਿਨ ਅਸੀਂ ਜੋ ਸਾਡਾ ਬਕਾਇਆ ਮਾਲ ਹੁੰਦਾ ਕਿਸੇ ਦਾ ਹੁੰਦਾ, ਉਹਨਾਂ ਨੂੰ ਵੀ ਅਸੀਂ ਦਿੰਦੇ ਆ। ਉਹ ਵੀ ਸਾਡੇ ਪੰਪ ਦੇ ਕੋਲ ਤੇਲ ਪਵਾ ਕੇ ਜਾਂਦੇ ਆ। ਸਭ ਤੋਂ ਬੜੀ ਗੱਲ ਸਰ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਜਿਹੜਾ ਇਹ ਪੰਪ ਹੈ ਇਹ ਸਰਕਾਰੀ ਹੈ, ਇਹਦਾ ਤੇਲ ਪੂਰਨ ਹੈ, ਸੌ ਲੀਟਰ ਦਾ ਸੌ ਲੀਟਰ ਪਏਗਾ, ਪੂਰੀ ਸ਼ੁੱਧਤਾ ਹੈ, ਕੋਈ ਮਿਲਾਵਟ ਨਹੀਂ ਹੈ, ਕੁਝ ਨਹੀਂ ਹੈ। ਚੌਵੀ ਘੰਟੇ ਪੰਪ ਖੁੱਲ੍ਹਾ ਹੈ, ਜਦ ਮਰਜ਼ੀ ਆ ਕੇ ਤੁਸੀਂ ਪਵਾ ਸਕਦੇ ਹੋ।
ਰੋਹਿਤ ਜੀ, ਇਹ ਆਮ ਪਬਲਿਕ ਵਾਸਤੇ ਵੀ ਤੁਸੀਂ ਸਰਵਿਸ ਪ੍ਰੋਵਾਈਡ ਕਰਦੇ ਹੋ ਕਿ ਸਿਰਫ ਟਰੱਕ ਆਪਰੇਟਰਾਂ ਵਾਸਤੇ ਹੀ ਇਹ ਪੰਪ ਹੈ?
ਨਹੀਂ ਸਰ, ਇਹਦੇ ਪਰ ਕੋਈ ਵੀ ਆ ਕੇ ਤੇਲ ਪਵਾ ਸਕਦਾ ਹੈ ਕਿਉਂਕਿ ਸਾਡੀ ਗੱਡੀ 'ਚ ਤਾਂ ਸਿਰਫ ਡੀਜ਼ਲ ਪੈਂਦਾ ਹੈ।
ਜੀ। ਜੀ।
ਜਿਹੜੇ ਪੈਟਰੋਲ ਹੈ ਉਹ ਸਾਡੇ ਕੋਲ ਪਹਿਲਾਂ ਹੀ ਸਕੂਟਰ, ਮੋਟਰਸਾਈਕਲ, ਕਾਰ ਵਾਲਾ ਆ ਕੇ ਪਵਾਉਂਦਾ ਤੇ ਡੀਜ਼ਲ ਵੀ ਕੋਈ ਵੀ ਪਵਾ ਸਕਦਾ ਹੈ। ਚੌਵੀ ਘੰਟੇ ਸਰਵਿਸ ਹੈ। ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਸਰ, ਜਿਹੜੇ ਆਲੇ ਦੁਆਲੇ ਕਿਤੇ ਜਾਂਦੇ ਆ ਹੋਰ ਪੰਪਾਂ ਤੇ, ਉਹਨਾਂ ਕੋਲ ਕੰਪਲੇਂਟਾਂ ਹੈ, ਇਹ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਅਸੀਂ ਕਹਿੰਦੇ ਸਾਡੇ ਕੋਲ ਆਓ, ਸਾਤੇ ਪਵਾਓ, insurance ਵੀ ਕਰਵਾਓ, ਚਾਲੀ ਪਾਸੇ ਰਿਪੇਟ ਵੀ ਲਓ। ਜੋ ਤੁਹਾਡਾ ਵੱਧ ਤੋਂ ਵੱਧ ਤੇਲ ਪਵਾਓਗੇ, ਓਨੇ ਤੁਹਾਡੇ ਰਿਵਾਰਡ ਜੁੜਦੇ ਜਾਣਗੇ।
ਜਿਹੜਾ ਕਾਰਡ ਬਣੇਗਾ ਆਮ ਪਬਲਿਕ ਦਾ ਵੀ ਬਣੇਗਾ?
ਆਮ ਪਬਲਿਕ ਦਾ ਹੀ ਬਣੇਗਾ।
ਜੀ ਜੀ
ਇਹ ਮੈਂ ਅਗਰ ਚਾਹੁੰਦਾ ਤਾਂ ਅਸੀਂ ਆਪਣਾ ਇਕੱਲਿਆਂ ਦਾ ਬਣਵਾ ਲੈਂਦੇ, ਲੇਕਿਨ ਇਸ ਇਹ ਕੈਂਪ ਲਾਉਣ ਦਾ ਮਕਸਦ ਹੀ ਅੱਜ ਇਹੀ ਹੈ ਕਿ ਕੋਈ ਵੀ ਆ ਕੇ, ਜਿਹੜਾ ਵੀ ਬੰਦਾ ਸਾਡੇ ਕੋਲ ਸਕੂਟਰ ਵਾਲਾ, ਮੋਟਰਸਾਈਕਲ ਵਾਲਾ ਤੇਲ ਪਵਾਉਂਦਾ ਹੈ, ਕਾਰ ਵਾਲਾ, ਉਹ ਵੀ ਇਹ ਕਾਰਡ ਬਣਵਾ ਲੈਣ, ਕਿਉਂਕਿ ਫ੍ਰੀ ਬਣਦਾ ਸਰ।
ਜੀ। ਜੀ। ਤੇ ਕਾਰਡ ਫ੍ਰੀ ਬਣਦਾ ਜੀ? ਤੇ ਕਿੰਨੇ ਲੀਟਰ ਦੀ ਇਹਦੀ ਕੋਈ ਲਿਮਟ ਰੱਖੀ ਹੈ ਤੁਸੀਂ ਕਿ ਇੰਨੇ?
ਇਹਦੀ ਕੋਈ ਲਿਮਿਟ ਨਹੀਂ ਰੱਖੀ ਹਲੇ, ਕੰਪਨੀ ਨਾਲ ਗੱਲਬਾਤ ਚੱਲ ਰਹੀ ਹੈ।
ਜੀ। ਜੀ।
ਅਸੀਂ ਹੋ ਸਕਦਾ ਦੀਵਾਲੀ ਨੂੰ ਕੋਈ ਆਫਰ ਵੀ ਲੈ ਕੇ ਆਈਏ ਇਹਨਾਂ ਦਾ, ਕੋਈ ਹੋਰ ਅੱਗੇ ਵੀ ਕਰੀਏ।
ਜੀ।
ਇਹਨਾਂ ਨਾਲ ਮੇਰੀ ਗੱਲਬਾਤ ਚੱਲ ਰਹੀ ਹੈ।
ਜੀ।
ਫਿਲਹਾਲ ਕੋਈ ਫੀਸ ਨਹੀਂ ਹੈ, ਫ੍ਰੀ ਆਫ ਕੋਸਟ ਬਣਾਇਆ ਜਾਏਗਾ, ਕੋਈ ਲੀਟਰ ਦੀ ਕੰਡੀਸ਼ਨ ਨਹੀਂ ਹੈ।
ਸੋ ਜਿਹੜੀ ਆਮ ਟਰਮ ਐਂਡ ਕੰਡੀਸ਼ਨ ਟਰੱਕ ਆਪਰੇਟਰਾਂ ਤੇ ਹੈ, ਜਿਵੇਂ ਕਿ ਉਹਨਾਂ ਨੂੰ insurance ਦੇ ਵਿੱਚ ਲਿਆਂਦਾ ਜਾਂਦਾ, ਜਿਹੜਾ ਇਸ ਪੈਟਰੋਲ ਪੰਪ ਤੋਂ ਤੇਲ ਪਵਾਏਗਾ ਉਹ ਵੀ insurance ਦੇ ਅੰਡਰ ਆਏਗਾ?
ਸਰ, ਜਿਹੜਾ ਸਾਡੇ ਕੋਲ ਟਰੱਕ ਯੂਨੀਅਨ ਦੇ ਬੰਦੇ ਜੋ ਵੀ ਇੱਥੇ ਤੇਲ ਪਵਾ ਰਹੇ ਆ,
ਇਹ ਟਰੱਕ ਯੂਨੀਅਨ ਦੇ ਨਹੀਂ, ਆਮ ਪਬਲਿਕ ਜਿਹੜੇ।
ਕੋਈ ਵੀ ਹੋਵੇ ਸਰ, ਪਬਲਿਕ ਦਾ ਹੋਵੇ, ਕਿਸੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਿਤੇ ਦਾ ਵੀ ਬੰਦਾ ਹੋਵੇ, ਉਹ ਸਾਡੇ ਕੋਲ ਆਪਣਾ ਪੈਨ ਕਾਰਡ ਦੇ ਕੇ ਕਾਰਡ ਬਣਵਾ ਸਕਦਾ ਹੈ।
ਜੀ। ਜੀ। ਜੀ।
ਇਹਦਾ ਯੂਨੀਅਨ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕੰਪਨੀ ਨਾਲ ਲੈਣਾ ਦੇਣਾ ਹੈ।
ਓਕੇ, ਕੰਪਨੀ ਨਾਲ।
ਕੰਪਨੀ ਇਹ ਚਾਹੁੰਦੀ, ਜਿੱਦਾਂ ਹੁਣ ਆਹ ਮੇਰੇ ਵੀਰ ਜੀ ਤੁਸੀਂ ਦੇਖੋਗੇ ਨਿਕਲ ਕੇ ਜਾ ਰਹੇ, ਇਹ ਵੀ ਆਪਣਾ ਚਾਹਣਗੇ ਇਹਨਾਂ ਵੀ ਅਸੀਂ ਕੱਲ ਤੋਂ ਪ੍ਰੈਕਟਿਸ ਸ਼ੁਰੂ ਕਰਾਂਗੇ, ਹਰ ਕਿਸੇ ਦਾ ਕਾਰਡ ਬਣਾਵਾਂਗੇ ਇਹ, ਤਾਂ ਕਿ ਇਹਦੇ ਨਾਲ ਸਾਡਾ ਵੀ ਫਾਇਦਾ।
ਜੀ। ਚਲੋ
ਇਦਾਂ ਨਹੀਂ ਮੈਂ ਕਹਿੰਦਾ, ਉਹਦਾ ਫਾਇਦਾ ਸਾਡਾ ਇਹ ਆ, ਸਾਡੇ ਨਾਲ ਜੁੜ ਜਾਣਗੇ, ਸਾਡੇ ਕੋਲ ਕਸਟਮਰ ਵਧੇਗਾ, ਵਧੇਗਾ ਤਾਂ ਤਾਂ ਹੀ ਇਹ ਪੰਪ ਵਧੀਆ ਚੱਲੇਗਾ ਨਾ।
ਠੀਕ।
ਇਹ ਉਹੀ ਪੰਪ ਹੈ ਸਰ ਜਿਹੜਾ ਦੋ ਸਾਲ ਪਹਿਲੇ ਘਾਟੇ ਸੀਗਾ, ਅੱਜ ਇਹ ਪ੍ਰੋਫਿਟ ਹੈ।
ਜੀ।
ਐਫ ਡੀ ਤੁਹਾਨੂੰ ਮੈਂ ਦਿਖਾਤੀ ਦੀ, ਨੌ ਲੱਖ ਰੁਪਏ ਦੀ ਅਸੀਂ ਐਫ ਡੀ ਮਾਰੀ ਹੈ ਤਾਂ ਕਿ ਇਹ ਪੰਪ ਨੂੰ ਹੋਰ ਅੱਗੇ ਲੈ ਕੇ ਜਾਈਏ।
ਜੀ। ਜੀ।
ਇਹੀ ਸਾਡੀ ਬੇਨਤੀ ਹੈ, ਇਹੀ ਮੈਂ ਦਰਖਾਸਤ ਕਰਦਾ ਕਿ ਸਾਰੇ ਆਓ, ਇਸ ਪੰਪ ਨੂੰ ਖੁਸ਼ਹਾਲ ਕਰੋ, ਹੋਰ ਤੇਲ ਪਵਾਓ।
ਧੰਨਵਾਦ।
Thank you.
Thank.
ਮੇਰਾ ਨਾਮ ਸ਼ੇਰ ਸਿੰਘ ਹੈ ਜੀ। ਮੈਂ Bharat petroleum ਤੋਂ ਫਲੀਟ ਸੇਲਜ਼ ਆਫੀਸਰ ਹਾਂ। ਮੈਂ ਚੰਡੀਗੜ੍ਹ ਏਰੀਆ, ਹਿਮਾਚਲ ਏਰੀਆ ਔਰ ਅ, ਰੋਪੜ, ਬਠਿੰਡਾ, ਡੱਬਵਾਲੀ ਤੱਕ ਇਹ ਏਰੀਆ ਸਾਰਾ ਦੇਖਦਾ ਹਾਂ। ਤੇ ਅੱਜ ਜਿਹੜਾ ਅਸੀਂ ਫੰਕਸ਼ਨ ਕੀਤਾ ਸੀ, ਇਹ ਲੋਕਾਂ ਨੂੰ, ਡਰਾਈਵਰਾਂ ਨੂੰ ਅਵੇਅਰ ਅਵੇਅਰਨੈਸ ਲਈ ਕੀਤਾ ਸੀ ਵੀ ਉਹਨਾਂ ਨੂੰ ਪਤਾ ਲੱਗੇ, ਵਿਚਾਰੇ ਕਿਤੇ ਦੂਰ ਜਾਂਦੇ ਆ, ਕਿਤੇ ਇਨਸੀਡੈਂਟ ਪ੍ਰਮਾਤਮਾ ਨਾ ਕਰੇ ਮੇਜਰ ਹੋ ਜਾਂਦਾ, ਉਸ ਦੇ ਰਿਗਾਰਡਿੰਗ ਆ ਵੀ ਜੇ ਕੋਈ ਹੁੰਦਾ ਆ ਤਾਂ ਅਸੀਂ ਉਹਨਾਂ ਦੀ ਸਪੋਰਟ ਕਰਦੇ ਆ। ਉਹਦੇ ਡਰਾਈਵਰ ਨੂੰ insurance ਹੁੰਦੀ B P C L company ਵੱਲੋਂ, ਪੰਜ ਲੱਖ ਦੀ ਡਰਾਈਵਰ ਦੀ insurance ਹੈ ਤੇ ਦੋ ਲੱਖ ਜੇ ਹੈਲਪਰ ਹੈ ਉਹਦੀ insurance ਹੁੰਦੀ। ਜੇ ਕੋਈ ਅ, ਬੱਚਾ ਹੈ ਉਹਨਾਂ ਦਾ, ਛੋਟਾ ਬੱਚਾ ਕੋਈ ਸਟੱਡੀ ਵਾਲਾ ਹੈ, ਤੇ ਉਹਦੀ ਵੀ ਕੰਪਨੀ B P C L support ਕਰਦੀ।
ਸਰ, ਜਿਵੇਂ ਕਿ ਤੁਸੀਂ ਇੱਕ ਹਾਕੀ ਦੇ ਨੈਸ਼ਨਲ ਪਲੇਅਰ ਰਹੇ ਹੋ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੋ ਕਿ ਅ, ਖੇਡਾਂ ਤੋਂ ਵਿਸਰਦੇ ਜਾ ਰਹੇ ਔਰ ਨਸ਼ਿਆਂ ਵੱਲ ਵੱਧ ਰਹੇ ਨੇ?
ਹੈ। ਮੈਂ ਸਾਰਿਆਂ ਅੱਗੇ ਇਹੀ ਰਿਕੁਐਸਟ ਕਰਦਾ ਹਾਂ, ਅੱਜ ਦੇ ਡੇਟ ਦੇ ਵਿੱਚ ਸਪੋਰਟਸ ਬਹੁਤ ਜ਼ਰੂਰੀ ਹੈ। ਤੁਹਾਨੂੰ ਪਤਾ ਕੰਟਰੀ ਵੀ ਬਹੁਤ ਸਪੋਰਟ ਕਰਦੀ ਹੈ, ਪੈਸਾ ਦਿੰਦੀ ਹੈ, ਕੋਈ ਮੈਡਲ ਆਉਂਦਾ ਆ। ਦੂਸਰਾ, ਕੰਪਨੀਆਂ ਜਿਹੜੀਆਂ ਵੀ ਹੈ ਅੱਜ ਕੱਲ੍ਹ, ਜਿੰਨੀਆਂ ਚੰ- ਚੰਗੀਆਂ ਕੰਪਨੀਆਂ ਸਾਰੀਆਂ ਸਪੋਰਟਸ ਪਰਸਨ ਆ ਕੋਈ ਉਹਨੂੰ ਜੌਬ ਦਿੰਦੀਆਂ ਆ। ਉਹਦੀ ਬਦੌਲਤ ਹੀ ਅੱਜ ਅਸੀਂ B P C L ਦੇ ਵਿੱਚ ਹਾਂ, ਜਾਂ B P C L ਨੇ ਸਾਨੂੰ ਜੌਬ ਦਿੱਤੀ ਹੈ। ਤੇ ਇਸ ਕਰਕੇ ਸਪੋਰਟਸ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਤੁਹਾਡੀ ਸਿਹਤ ਠੀਕ ਰਹਿੰਦੀ ਹੈ, ਤੁਸੀਂ ਨਸ਼ਿਆਂ ਤੋਂ ਬਚੇ ਰਹਿੰਦੇ ਆ। ਹੁਣ ਮਾ- ਮਾੜਾ ਟਾਈਮ ਹੈ ਜਿਹੜਾ, ਅੱਜ ਕੱਲ੍ਹ ਛੋਟੇ ਬੱਚੇ ਆ ਫੋਨਾਂ ਤੇ ਟਾਈਮ ਬਹੁਤ ਸਪੈਂਡ ਕਰਦੇ ਆ, ਉਹਨਾਂ ਤੋਂ ਬਚੇ ਰਹਿੰਦੇ ਆ, ਗਰਾਊਂਡ ਜਾਂਦੇ ਆ, ਸਿਹਤ ਠੀਕ ਰਹਿੰਦੀ ਹੈ, ਨਿਗਾਹ ਲਈ ਠੀਕ ਹੈ, ਸਭ ਕੁਝ ਠੀਕ ਹੈ ਜੇ ਗਰਾਊਂਡ ਜਾਂਦੇ ਆ ਤੁਸੀਂ। ਜੇ ਸਿਹਤ ਆ ਤਾਂ ਸਾਰਾ ਕੁਝ।
ਤੇ ਸਰ, ਸਮਾਂ ਕੱਢ ਕੇ ਕਿਤੇ ਜਿਹੜੇ ਤੁਸੀਂ ਕੋਈ ਕੋਚਿੰਗ ਵਗੈਰਾ ਵੀ ਦੇ ਰਹੇ ਹੋ ਨੌਜਵਾਨ ਪੀੜ੍ਹੀ ਨੂੰ?
ਅਹ ਮੈਨੂੰ ਹਜੇ ਹਾਕੀ ਛੱਡੇ ਨੂੰ ਥੋੜਾ ਟਾਈਮ ਹੀ ਹੋਇਆ। ਹੁਣ ਅਸੀਂ ਸਪੋਰਟ ਕਰਦੇ ਆ ਨਾਮਧਾਰੀ ਐਫ ਸੀ ਆ ਜਿਹੜਾ ਆ, ਉਹਦੇ ਨਾਲ ਅਸੀਂ ਜਿੰਨੇ ਕੁ ਹੋ ਸਕਦਾ ਵੱਧ ਤੋਂ ਵੱਧ ਉਹਦੇ ਉਹਦੀ ਸਪੋਰਟ ਕਰੀਦੀ ਆ। ਉੱਥੇ ਉਹਨਾਂ ਨੇ ਇੱਕ ਫੁੱਟਬਾਲ ਦਾ ਕਲੱਬ ਬਣਾਇਆ, ਹਾਕੀ ਦਾ ਬਣਾਇਆ, ਬੈਡਮਿੰਟਨ ਦਾ ਬਣਾਇਆ, ਉਹਨਾਂ ਦੇ ਨਾਲ ਵੀ ਅਸੀਂ ਸਪੋਰਟ ਕਰਦੇ ਹਾਂ ਜਿੰਨੀ ਕੁ ਹੋ ਸਕਦੀ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ।
ਤੁਹਾਡਾ ਵੀ ਭਾਜੀ ਬਹੁਤ thank you ਜੀ।
मेरा नाम जी हीरेंद्र सिंह नेगी है। मैं चीफ मैनेजर के तौर पे Bharat petroleum में नियुक्त हूँ। तो आज के जो फंक्शन है, बेसिकली हमको ना कस्टमरों को अवेयर करना है था कि हमारे जो पंप पे हमारे प्रोडक्ट कौन कौन से बिकते हैं, उनकी क्वालिटी और ये डिफरेंट कैसे हैं, और हमारे जो रिटेल आउटलेट्स हैं, घर रिटेल आउटलेट्स हैं जो कंपनी के ओ एस टी एस कहते हैं, वो ऑल ओवर इंडिया फैल में है। तो वहाँ पे घर जैसी सुविधाएं हैं। हमारे ड्राइवर भाई जाके वहाँ पे अपने घर जैसी फैसिलिटी, नहाना धोना, अपने आराम से बैठ सकते हैं, सेल्फ कुकिंग एरिया है, इस टाइप की सारी फैसिलिटीज़ हैं। जो हमें हमारा पर्पज़ यही था कि इनको हमारे ड्राइवर भाइयों को और जो हमारे ट्रांसपोर्टर्स हैं उनको बताएं ताकि वो इस बेनिफिट को ज़्यादा से ज़्यादा यूज़ करें और Bharat petroleum जो है सरकारी कंपनी है, बेसिकली ये पब्लिक के बेनिफिट के लिए ही सोचती है। तो ये सब फैसिलिटीज़ का अवेयर करना लोगों को, कहाँ पे कहाँ पे हमारे जो ओ एस टी एस है, इस टाइप के पंप्स हैं जहाँ पे ये सारी सुविधाएं हैं, वो हमको कस्टमर को बताना था। इसी सिलसिले में आज ये जो अ, कार्यक्रम यहाँ पे रखा गया था। जो Bharat petroleum का जो फ्लीट कार्ड है, तो जो भी वो बनाता है इन केस ऑफ डेथ है ना, तो उसके जो ड्राइवर है उसकी फैमिली को, ड्राइवर के पाँच लाख का इंश्योर्ड है, वो उसकी फैमिली को मिल जाएगा और दो लाख जो उसका हेल्पर है वो उसकी फैमिली को इन केस ऑफ डेथ वो Bharat petroleum प्रोवाइड करवाएगी।
ਕੈਮਰਾਮੈਨ ਜਪ੍ਰੀਤ ਸਿੰਘ ਦੇ ਨਾਲ ਸੁਪਿੰਦਰ ਜੱਜੀ, ਨੰਗਲ ਡੈਮ।